ਨਹੀਂ, ਰਾਤੀ ਰਾਤ ਦਾ ਟਾਈਮ ਕਿੰਨੇ ਵਜੇ ਗਏ? ਦੱਸਿਆ ਨਹੀਂ ਰਾਤ ਦਾ।
ਸਨ of Sohan Singh, ਪਿੰਡ ਲਿੱਦੜ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਸਾਡੇ ਪਿੰਡ ਦੇ ਵਿੱਚ ਕਿਤੇ ਕੋਈ ਸੁਣਵਾਈ ਨਹੀਂ ਆ। ਨੌਜਵਾਨ ਬੱਚਾ ਜਿਹੜਾ ਵਾ ਉਹ ਗੁਜ਼ਰ ਗਿਆ ਵਾ। ਇਹ ਤੋਂ ਪਹਿਲਾਂ ਮੇਰਾ ਵੀ ਬੱਚਾ ਜਿਹੜਾ ਵਾ ਉਹ ਐਕਸੀਡੈਂਟ ਦੌਰਾਨ ਮਾਰ ਦਿੱਤਾ ਗਿਆ ਇਸੇ ਓਂਕਾਰ ਸਿੰਘ ਤੇ ਹੀਰੋ ਹੋਣਾ ਵੱਲੋਂ। ਤੇ ਇਸ ਪਿੰਡ ਨੂੰ ਥੋ- ਇਨਸਾਫ ਮਿਲਣਾ ਚਾਹੀਦਾ ਵਾ। ਇਸ ਪਿੰਡ ਦੇ ਵਿੱਚ ਕਿਤੇ ਵੀ ਕਿਸੇ ਵੇਲੇ ਵੀ ਕੋਈ ਵਾਰਦਾਤ ਜਿਹੜੀ ਆ ਉਹ ਹੋ ਸਕਦੀ ਆ। ਲੋਕੀ ਤਰਾਸ ਤਰਾਸ ਕਰ ਰਹੇ ਆ। ਪੁਲਿਸ ਪ੍ਰਸ਼ਾਸਨ ਤੋਂ ਮੰਗ ਵਾ ਵੀ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ, ਪਿੰਡ ਨਗਰ ਨੂੰ ਬਚਾਇਆ ਜਾਵੇ।
ਅਰਸ਼ ਪਹਿਲਾਂ ਅਰਸ਼ਦੀਪ ਦੇ ਅੱਡੇ ਤੋਂ ਮਾਰਿਆ ਮੋਟਰਸਾਈਕਲ ਇਹਨਾਂ ਨੇ ਪਿੱਛੇ, ਅਰਸ਼ ਦੇ ਸੱਟਾਂ ਲੱਗ ਗਈਆਂ। ਮੈਂ ਤੇ ਅਰਸ਼ ਦੋਨੇ ਗਏ ਆ ਅੱਗੇ। ਇਹਨਾਂ ਭਲਾਈਪੁਰ, ਸਾਨੂੰ ਨਹੀਂ ਪਤਾ ਕਿ ਗਾੜੀ ਇਕੱਠੇ ਹੋਏ ਆ। ਇਹਨਾਂ ਸਿਰ ਜਦੋਂ ਅੱਡੇ ਗਲ ਪਏ ਆ ਹੀਰੋ ਤੇ ਪਹਿਲਾਂ ਸਹਿਲ ਤੇ ਮਗਰ ਆਇਆ ਦਿਲਬਰ ਤੇ ਨਾਲ ਸ਼ੁਭ, ਇਹਨਾਂ ਆ ਕੇ ਕਿਰਚਾਂ ਸਿੱਧੀਆਂ ਮਾਰ ਦਿੱਤੀਆਂ। ਫਿਰ ਮੈਂ ਚੁੱਕ ਕੇ ਆਪਣੇ ਰਈਏ ਲੈਂਦਾ ਅਰਸ਼ ਨੂੰ। ਉੱਥੋਂ ਜਾਂਦੇ ਅਸੀਂ ਬਾਬੂ ਕਾਲੇ ਰੈਫਲ ਇਹਨੇ ਕੀਤਾ, ਬਾਬੂ ਕਾਲੇ ਤੋਂ ਗਾੜੀ ਗੁਰੂ ਨਾਨਕ ਕੀਤਾ, ਉਹ ਤੋਂ ਟਾਂਗਰੇ ਜਾਂਦੇ ਉਹ ਦਮ ਤੋੜ ਗਿਆ। ਫਿਰ ਹਨੂਮਾਨ ਨਾਲ ਤੋਂ ਪਿੱਛੇ ਮੋੜਦਾ ਸੀ ਤੇ ਅਸੀਂ ਘਰ ਤੇ ਹੁਣ ਜਿਹੜੀ ਲਾਸ਼ ਉਹ ਬਾਬੂ ਕਾਲੇ ਪਈ ਹੈ। ਹਾਂਜੀ, ਓਂਕਾਰਜੀਤ ਮੈਨੂੰ ਪਹਿਲਾਂ ਦੁਪਹਿਰੇ ਫੋਨ ਲਾਉਂਦਾ ਰਿਹਾ ਵਾ ਕਿ ਹਾਂ ਕਿ ਜੇ ਜੇ ਤੁਸੀਂ ਥਾਣੇ ਨਾਲ ਤੁਰਨਾ ਫਿਰ ਵੇਖ ਲਾਂਗੇ ਤੁਹਾਨੂੰ ਜਿੱਦਾਂ ਵੀ ਕਰਨੀ ਆ, ਜਾਂ ਰਿਪੋਰਟ ਲੈ ਲਓ ਵਾਪਸ। ਤੇ ਬਾਅਦ 'ਚ ਸ਼ਾਮੀ ਇਹਨਾਂ ਨੇ ਇਹ ਕੰਮ ਕਰ ਦਿੱਤਾ ਵਾ। ਪੁਲਿਸ ਵਾਲੇ ਆਂਦੇ ਤੇ ਇਹ ਕਿ ਵਿਸ਼ਵਾਸ, ਪਰ ਸਾਨੂੰ ਵਿਸ਼ਵਾਸ ਹੈ ਨਹੀਂ ਹੈ ਜੇ ਕੋਈ ਕਿ ਸਾਨੂੰ ਮਿਲੂਗਾ ਇਨਸਾਫ। ਅਸੀਂ ਤਾਂ ਇਨਸਾਫ ਚਾਹੀਦਾ ਇਹਨੂੰ ਕਿ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸੀ।
ਹਾਂਜੀ, ਮਨਜੀਤ ਕੌਰ। ਬੇਟੇ ਦੇ ਨਾਲ ਕਾਰਨ ਇਹ ਬਣਿਆ ਵੀ ਇੱਦਾਂ ਕਰਕੇ ਧਮਕੀਆਂ ਦਿੰਦੇ ਸੀ। ਅਸੀਂ ਜਾ ਕੇ ਉਨੱਤੀ ਤਰੀਕ ਨੂੰ ਜਾ ਕੇ ਦਰਖਾਸਤ ਦੇ ਕੇ ਆਏ ਹਾਂ। ਸਾਡੀ ਪੰਜ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ, ਕੋਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੇ ਨਾਲ। ਕੱਲ੍ਹ ਸ਼ਾਮ ਨੂੰ ਸਾਢੇ ਪੰਜ ਵਜੇ ਆਣ ਕੇ ਸਾਨੂੰ ਧਮਕੀਆਂ ਦੇਣੇ ਦਿੱਤੀਆਂ ਗਈਆਂ ਵੀ ਅਸੀਂ ਪਿੰਡ ਵਿੱਚ ਜਾਂ ਤੁਸੀਂ ਰਹੋਗੇ ਜਾਂ ਅਸੀਂ ਰਵਾਂਗੇ। ਅਸੀਂ ਕੋਈ ਗੌਰ ਨਹੀਂ ਕੀਤਾ। ਅਸੀਂ ਆਖਿਆ ਵੀ ਚੱਲ ਕੋਈ ਗੱਲ ਨਹੀਂ, ਅਸੀਂ ਕੋਈ ਬੰਦਾ ਵਿੱਚ ਪਾ ਕੇ ਗੱਲ ਕਰ ਲਾਂਗੇ। ਅਸੀਂ ਟਾਹਲਾ ਸਾਹਿਬ ਚਲੇ ਗਏ। ਟਾਹਲਾ ਸਾਹਿਬ ਆਉਂਦੇ ਸਾਢੇ ਪੰਜ ਵਜੇ ਅਸੀਂ ਆਏ ਹਾਂ। ਆ ਕੇ ਅਸੀਂ ਦੇਖਿਆ, ਸਾਨੂੰ ਮੇਰੇ ਬੇਟੇ ਨੇ ਫੋਨ ਕੀਤਾ ਵੀ ਅਰਸ਼ ਨੂੰ ਕਰਚਾਂ ਮਾਰ ਦਿੱਤੀਆਂ ਗਈਆਂ, ਕਿਉਂਕਿ ਉਹਦੇ ਨਲਾਂ ਦੇ ਵਿੱਚ ਚ- ਕਰਚਾਂ ਮਾਰਤੀਆਂ, ਇੱਥੇ ਹੀ ਉਹ ਖੂਨ ਨਿਚੜ ਗਿਆ। ਅਸੀਂ ਹਸਪੀਟਲ ਖੜਿਆ, ਹਸਪੀਟਲ ਖੜ੍ਹ ਕੇ ਵੇਖਿਆ, ਉੱਥੇ ਕੋਈ ਬੋਲਿਆ ਨਹੀਂ। ਜਾਂਦੇ ਬਾਬਾ ਬਕਾਲਾ ਸਾਹਿਬ ਖੜਿਆ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਸਾਡੀ। ਸਾਡਾ ਬੱਚਾ ਜਿਹੜਾ ਉਹ ਤੜਫਦਾ ਏ, ਕਿਸੇ ਨੇ ਟੀਕਾ ਤੱਕ ਨਹੀਂ ਲਾਇਆ, ਨਾ ਕੋਈ ਪਿੰਡ ਦਾ ਪਿੱਛੇ ਗਿਆ ਕੋਈ ਮੋਹਤਬਾਰ ਬੰਦਿਆਂ ਨੂੰ ਅਸੀਂ ਦੱਸਿਆ ਸੀ, ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ। ਪਰ ਅੱਜ ਤੱਕ ਸਾਡੇ ਕੋਈ ਪਿੱਛੇ ਨਹੀਂ ਆਇਆ। ਕੱਲ੍ਹ ਦੀ ਗੱਲਬਾਤ ਹੋਈ, ਕੋਈ ਮੋਹਤਬਾਰ ਬੰਦਾ ਸਾਡੇ ਪਿੱਛੇ ਨਹੀਂ ਆਇਆ ਅਜੇ ਤੱਕ। ਮੇਰੇ ਪੁੱਤ ਪੁੱਤ ਦੀ ਬਹੁਤ ਬੇਇਨਸਾਫੀ ਦੇ ਨਾਲ ਮੌਤ ਹੋਈ ਆ, ਬਹੁਤ ਤੜਫ ਤੜਫ ਕੇ ਮੌ- ਮਰਿਆ ਉਹ। ਬੱਚੇ ਦੀ ਉਮਰ ਹੀ ਪੱਚੀ ਸਾਲ ਆ।
ਪੱਚੀ ਸਾਲ ਉਮਰ ਸੀ ਉਹਦੀ, ਅਰਸ਼ਦੀਪ ਉਹਦਾ ਨਾਮ ਸੀ। ਬਹੁਤ ਹੀ ਮਾੜੀ ਘਟਨਾ ਦੇ ਨਾਲ ਮੇਰੇ ਬੇਟੇ ਨੂੰ ਮਾਰਿਆ ਗਿਆ।
ਮੈਂ ਐਸਐਚਓ ਥਾਣਾ ਵੈਰੋਵਾਲ। ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਭਈ ਲਿੱਧਰ ਪਿੰਡ ਦਾ ਨੌਜਵਾਨ ਆ ਤੇ ਉਹਦਾ ਭਲਾਈਪੁਰ ਅੱਡੇ ਦੇ ਵਿੱਚ ਕਤਲ ਹੋ ਗਿਆ। ਅਸੀਂ ਮੌਕੇ ਤੇ ਆਏ ਹਾਂ। ਆ ਕੇ ਮੌਕਾ ਵੇਖ ਕੇ ਉਹਦੇ ਭਰਾ ਲਵਪ੍ਰੀਤ ਸਿੰਘ ਦੇ ਬਿਆਨਾਂ ਤੇ ਅਸੀਂ ਪੰਜਾਂ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ। ਦੋਸ਼ੀਆਂ ਨੂੰ ਫੜਨ ਲਈ ਛਾਪੇਮਾਰੀ ਜਾਰੀ ਹੈ। ਬਾਕੀ ਲਾਸ਼ ਦਾ ਪੋਸਟਮਾਰਟਮ ਕਰਾ ਕੇ ਤੇ ਅੱਜ ਲਾਸ਼ ਵਾਰਸਾਂ ਦੇ ਹਵਾਲੇ ਕਰ ਦੇਵਾਂਗੇ। ਦੋਸ਼ੀ ਇੱਕ ਦਿਲਬਰ ਸਿੰਘ ਆ ਉਰਫ ਫਤਿਹ ਸਿੰਘ, ਲਿੱਧਰ ਪਿੰਡ ਦਾ ਜੀ, ਤੇ ਇੱਕ ਓਂਕਾਰਜੀਤ ਸਿੰਘ ਆ ਬਲਵਿੰਦਰ ਸਿੰਘ ਦਾ, ਇੱਕ ਸਾਹਿਲਪ੍ਰੀਤ ਸਿੰਘ ਹੈ ਜੀ, ਇੱਕ ਸ਼ੁਭਪ੍ਰੀਤ ਸਿੰਘ ਹੈ ਜੀ, ਇੱਕ ਸੁਖਬੀਰ ਸਿੰਘ ਉਰਫ ਹੀਰੂ ਹੈ ਜੀ। ਸਾਰਿਆਂ ਦੇ ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ। ਕਾਰਨ ਇਹਨਾਂ ਦੀ ਕੋਈ ਹਫ਼ਤਾ ਕੁ ਪਹਿਲਾਂ ਕੋਈ ਝਗੜਾ ਹੋਇਆ ਸੀ ਇਹਨਾਂ ਦੇ ਫਾਦਰ ਸਾਹਿਬ ਦਾ, ਤੇ ਇਹਨਾਂ ਐਪਲੀਕੇਸ਼ਨ ਰਈਏ ਚੌਂਕੀ ਦਿੱਤੀ ਸੀ ਜੀ, ਤੇ ਇਹਨਾਂ ਦੇ ਪ੍ਰੈਸ਼ਰ ਪਾਉਂਦੇ ਸੀ ਵੀ ਤੁਸੀਂ ਆਪਣੀ ਦਰਖਾਸਤ ਨੂੰ ਵਾਪਸ ਲੈ ਲਓ। ਉਸੇ ਰੰਜਿਸ਼ ਕਾਰਨ ਇਹਨਾਂ ਦਾ ਪਹਿਲਾਂ ਲਿੱਧਰ ਅੱਡੇ ਤੇ ਝਗੜਾ ਹੋਇਆ ਸ਼ਾਮ ਨੂੰ ਛੇ ਵਜੇ ਮਿਤੀ ਚਾਰ ਪੰਜ ਪੱਚੀ ਨੂੰ। ਉਹ ਤੋਂ ਬਾਅਦ ਮੁੜ ਕੇ ਇਹ ਭਲਾਈਪੁਰ ਅੱਡੇ ਤੇ ਆ ਗਏ। ਉੱਥੇ ਆ ਕੇ ਫਿਰ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਤੇ ਜਿਹੜਾ ਦਿਲਬਰ ਸਿੰਘ ਆ ਇਹਨੇ ਕਿਰਚਾਂ ਮਾਰੀਆਂ ਤੇ ਉਹਦੀ ਮੌਤ ਹੋ ਗਈ ਆ। ਤੇ ਬਾਕੀ ਅਸੀਂ ਐਫ ਆਈ ਆਰ ਦਰਜ ਆ ਤੇ ਛੇਤੀ ਦੋਸ਼ੀਆਂ ਨੂੰ ਫੜ ਲਾਂਗੇ। ਦੋਸ਼ੀਆਂ ਦੇ ਘਰਾਂ ਦੇ ਰੇਡ ਕੀਤੇ ਆ, ਘਰਾਂ ਨੂੰ ਤਾਲੇ ਲੱਗੇ ਹੋਏ ਆ ਤੇ ਬਾਕੀ ਇਹਨਾਂ ਦੀਆਂ ਲੋਕੇਸ਼ਨਾਂ ਲੋਕੇਸ਼ਨਾਂ ਕਢਾ ਕੇ ਤੇ ਗ੍ਰਿਫਤਾਰ ਕਰਾਂਗੇ।